ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਇਸ YouTube channel Chauhan dairy farm ਤੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਵੀਰ ਅੱਜ ਪਹਿਲੀ ਵਾਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਵੇਖ ਰਹੇ ਆ, ਉਹ ਵੀ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਆਪ ਅੱਜ ਆਪਾਂ ਪਹੁੰਚੇ ਹਾਂ ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿੱਥੇ ਕਿ ਬਾਈ ਜੀ ਦੇ ਕੋਲ ਅਮਰੀਕਨ ਗਾਂ ਦੂਜੇ ਸੂਏ ਜੋ ਕਿ ਸੂਣ ਵਾਲੀ ਹੈ, ਵਿਕਾਊ ਹੈ। ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਉੱਚੇ ਕੱਦ ਕਾਠ ਤੇ ਪਿੱਠ ਪੁੜਾ ਲੇਵੇ ਪੱਖੋਂ ਐਨ ਜਮਾਂ ਸਿਰਾ ਗੱਲਬਾਤ ਹੈ ਵੀਰ ਮੇਰਿਓ। ਤੇ ਜਿਹੜਾ ਵੀਰ ਖਰੀਦਣੀ ਚਾਹੁੰਦਾ ਤੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਵੀਰ ਦਾ ਨੰਬਰ ਹੈਗਾ ਬਿਆਸੀ ਅੱਠ ਨੱਬੇ ਜ਼ੀਰੋ ਤੀਹ ਬਹੱਤਰ, ਬਿਆਸੀ ਅੱਠ ਨੱਬੇ ਜ਼ੀਰੋ ਤੀਹ ਬਹੱਤਰ ਇਹ ਬਾਈ ਦਾ ਨੰਬਰ ਹੈ। ਤੇ ਜੋ ਵੀ ਖਰੀਦਣ ਦਾ ਚਾਹਵਾਨ ਹੈ, ਬਾਈ ਨਾਲ ਸੰਪਰਕ ਕਰ ਸਕਦਾ ਤੇ ਮੁੱਲ ਤੈਅ ਕਰ ਸਕਦਾ। ਤੇ ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।